ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦੇ ਵਿਸ਼ੇ ਵਿੱਚ ਅਸੀਂ ਰਹਿਰਾਸ ਸਾਹਿਬ ਜੀ ਦੀ ਬਾਣੀ ਦੇ ਔਖੇ ਸ਼ਬਦਾਂ ਦਾ ਸ਼ੁੱਧ ਉਚਾਰਨ ਕਰਨਾ ਸਿੱਖਾਂਗੇ। ਜਿਵੇਂ ਅਸੀਂ ਪਿਛਲੀ ਵੀਡੀਓ ਦੇ ਵਿੱਚ ਵੀ ਰਹਿਰਾਸ ਸਾਹਿਬ ਜੀ ਦੀ ਬਾਣੀ ਦੇ ਔਖੇ ਸ਼ਬਦਾਂ ਦਾ ਉਚਾਰਨ ਕਰਨਾ ਸਿੱਖਿਆ ਸੀ, ਸੋ ਇਸ ਵੀਡੀਓ ਦੇ ਵਿੱਚ ਵੀ ਜਿੰਨੀ ਬਾਣੀ ਰਹਿਰਾਸ ਸਾਹਿਬ ਜੀ ਦੀ ਰਹਿ ਗਈ ਸੀ, ਉਸ ਬਾਣੀ ਦੇ ਔਖੇ ਸ਼ਬਦਾਂ ਦਾ ਸ਼ੁੱਧ ਉਚਾਰਨ ਕਿਵੇਂ ਕਰਨਾ ਹੈ, ਉਸ ਬਾਰੇ ਜਾਣਕਾਰੀ ਲਵਾਂਗੇ। ਇੱਥੇ ਸੰਗਤਾਂ ਨੂੰ ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਬਿਨਾਂ ਗੁਰਬਾਣੀ ਸੰਥਿਆ ਲਏ ਤੋਂ, ਬਿਨਾਂ ਮੁਹਾਰਨੀ ਸਿੱਖੇ ਤੋਂ ਅਸੀਂ ਗੁਰਬਾਣੀ ਨੂੰ ਕਦੇ ਵੀ ਸ਼ੁੱਧ ਨਹੀਂ ਪੜ੍ਹ ਸਕਾਂਗੇ। ਇਸ ਲਈ ਸੰਗਤਾਂ ਅੱਗੇ ਬੇਨਤੀ ਕਰਦੇ ਹਾਂ ਕਿ ਆਪ ਜੀ ਗੁਰਬਾਣੀ ਦੀ ਸੰਥਿਆ ਜ਼ਰੂਰ ਲਵੋ। ਜਿੰਨੇ ਵੀ ਖਰੜ ਸ਼ਹਿਰ ਦੇ ਨੇੜੇ ਦੇ ਸੰਗਤਾਂ ਨੇ, ਨੇੜੇ ਦੀਆਂ ਸੰਗਤਾਂ ਨੇ, ਉਹ ਖਾਲਸਾ ਗੁਰਮਤਿ ਸੰਗੀਤ ਅਕੈਡਮੀ ਰਜਿਸਟਰਡ ਖਰੜ, ਵਡਾਲਾ ਰੋਡ ਸਾਹਮਣੇ ਅਨਾਜ ਮੰਡੀ ਦੇ ਗੁਰੂ ਅਰਜਨ ਦੇਵ ਕਲੋਨੀ ਵਿਖੇ ਆ ਕੇ ਖਾਲਸਾ ਗੁਰਮਤਿ ਸੰਗੀਤ ਅਕੈਡਮੀ ਵਿਖੇ ਗੁਰਬਾਣੀ ਦੀ ਸੰਥਿਆ ਲੈ ਸਕਦੀ ਹੈ। ਇੱਥੇ ਗੁਰਬਾਣੀ ਦੀ ਸੰਥਿਆ ਬਿਲਕੁਲ ਮੁਫਤ ਦਿੱਤੀ ਜਾਂਦੀ ਹੈ, ਕਿਉਂਕਿ ਗੁਰਬਾਣੀ ਦਾ ਕੋਈ ਵੀ ਮੁੱਲ ਨਹੀਂ ਹੁੰਦਾ। ਸੋ ਆਓ ਹੁਣ ਰਹਿਰਾਸ ਸਾਹਿਬ ਜੀ ਦੀ ਬਾਣੀ ਦੇ ਔਖੇ ਸ਼ਬਦਾਂ ਦਾ ਉਚਾਰਨ ਕਰਨਾ ਸਿੱਖੀਏ। ਸੋ ਅਗਲਾ ਜੋ ਸ਼ਬਦ ਹੈ ਮੈਂਡਾ, ਮੰਮੇ ਨੂੰ ਦੁਲਾਮਾ ਮੈਂ, ਡੱਡੇ ਨੂੰ ਕੰਨਾ ਡਾ, ਮੈਡਾ। ਸੋ ਇਸ ਦਾ ਉਚਾਰਨ ਇਸੇ ਤਰ੍ਹਾਂ ਹੀ ਕਰਨਾ ਹੈ, ਮੈਡਾ, ਮੰਮੇ ਨੂੰ ਦੁਲਾਮਾ ਮੈਂ, ਡੱਡੇ ਨੂੰ ਕੰਨਾ ਡਾ, ਮੈਡਾ। ਸੋ ਸੰਗਤਾਂ ਕਈ ਕਿਵੇਂ ਉਚਾਰਨ ਕਰ ਦਿੰਦੀਆਂ ਨੇ, ਮੰਮੇ ਨੂੰ ਲਾਮਾ ਮੇ, ਡੱਡੇ ਨੂੰ ਕੰਨਾ ਡਾ, ਮੇਡਾ। ਸੋ ਲਾਵਾਂ ਦੇ ਨਾਲ ਇਸ ਨੂੰ ਉਚਾਰਨ ਨਹੀਂ ਕਰਨਾ, ਕਿਉਂਕਿ ਇੱਥੇ ਮੰਮੇ ਨੂੰ ਦੁਲਾਵਾਂ ਲੱਗੀਆਂ ਨੇ। ਮੰਮੇ ਨੂੰ ਦੁਲਾਮਾ ਮੈਂ, ਮੰਮੇ ਨੂੰ ਲਾਮਾ ਮੇ, ਮੇਡਾ ਉਚਾਰਨ ਨਹੀਂ ਕਰਨਾ, ਮੇਡਾ ਗਲਤ ਉਚਾਰਨ ਹੋਵੇਗਾ, ਮੈਡਾ ਕਰਨਾ ਹੈ। ਸੋ ਕਿਵੇਂ ਉਚਾਰਨ ਕਰਨਾ ਹੈ? ਮੰਮੇ ਨੂੰ ਦੁਲਾਮਾ ਮੈਂ, ਡੱਡੇ ਨੂੰ ਕੰਨਾ ਡਾ, ਮੈਡਾ ਉਚਾਰਨ ਕਰਨਾ ਹੈ। ਆਸਾ ਮਹੱਲਾ ਚੌਥਾ, ਤੂੰ ਕਰਤਾ ਸਚਿਆਰ ਮੈਡਾ ਸਾਈਂ। ਇੱਥੇ ਸੱਸੇ ਨੂੰ ਕੰਨਾ ਉੱਤੇ ਬਿੰਦੀ ਸਾਈਂ ਉਚਾਰਨ ਕਰਨਾ ਹੈ। ਸੱਸੇ ਨੂੰ ਕੰਨਾ ਉੱਤੇ ਬਿੰਦੀ, ਈੜੀ ਨੂੰ ਬਿਹਾਰੀ, ਸਾਈਂ ਹੀ ਉਚਾਰਨ ਕਰਨਾ ਹੈ। ਤੂੰ ਕਰਤਾ ਸਚਿਆਰ ਮੈਡਾ ਸਾਈਂ, ਮੰਮੇ ਨੂੰ ਦੁਲਾਮਾ ਬੋਲਣਾ, ਮੈਡਾ ਸਾਈਂ, ਮੈਡਾ ਨਾ ਕਿ ਮੇਡਾ ਬੋਲਣਾ ਹੈ। ਮੰਮੇ ਨੂੰ ਦੁਲਾਮਾ ਮੈਂ, ਡੱਡੇ ਨੂੰ ਕੰਨਾ ਡਾ, ਮੈਡਾ।
ਤੂੰ ਕਰਤਾ ਸਚਿਆਰ ਮੈਡਾ ਸਾਈਂ। ਮੇਡਾ ਨਹੀਂ ਬੋਲਣਾ, ਮੇਡਾ ਮੰਮੇ ਨੂੰ ਲਾਵਾਂ ਦੇ ਨਾਲ ਗਲਤ ਉਚਾਰਨ ਹੋਵੇਗਾ। ਸੋ ਜੋ ਅਗਲਾ ਸ਼ਬਦ ਹੈ, ਇਸ ਸ਼ਬਦ ਨੂੰ ਵੀ ਜ਼ਿਆਦਾਤਰ ਹਰ ਕੋਈ ਗਲਤ ਹੀ ਉਚਾਰਨ ਕਰਦਾ ਹੈ, ਕਿਉਂਕਿ ਇੱਥੇ ਸੰਗਤਾਂ ਨੂੰ ਦੱਸ ਦਈਏ ਕਿ ਆਮ ਪੰਜਾਬੀ ਭਾਸ਼ਾ ਦੇ ਵਿੱਚ ਜਦੋਂ ਅਸੀਂ ਕੋਈ ਵੀ ਸ਼ਬਦ ਉਚਾਰਨ ਕਰਦੇ ਹਾਂ ਅਤੇ ਉਹੀ ਸ਼ਬਦ ਜਦੋਂ ਗੁਰਬਾਣੀ ਦੇ ਵਿੱਚ ਆਉਂਦਾ ਹੈ ਤਾਂ ਉਸ ਦਾ ਕਾਫੀ ਬੋਲਣ ਦੇ ਉਚਾਰਨ ਦੇ ਵਿੱਚ ਕਾਫੀ ਅੰਤਰ ਹੁੰਦਾ ਹੈ। ਆਮ ਭਾਸ਼ਾ ਦੇ ਵਿੱਚ, ਪੰਜਾਬੀ ਦੇ ਵਿੱਚ ਅਸੀਂ ਦਰਿਆ ਆਖਦੇ ਨੇ, ਦਰਿਆ, ਰਾਰੇ ਨੂੰ ਸਿਹਾਰੀ ਦੱਦਾ, ਰਾਰੇ ਨੂੰ ਸਿਹਾਰੀ, ਐੜੇ ਨੂੰ ਕੰਨਾ, ਦਰਿਆ। ਪਰ ਗੁਰਬਾਣੀ ਦੇ ਵਿੱਚ ਕਿਵੇਂ ਲਿਖਿਆ ਹੋਇਆ ਹੈ? ਦੱਦਾ, ਰਾਰੇ ਨੂੰ ਬਿਹਾਰੀ ਦਰੀ, ਐੜੇ ਨੂੰ ਕੰਨਾ, ਊੜੇ ਨੂੰ ਔਂਕੜ, ਦਰੀਆਓ ਲਿਖਿਆ ਹੋਇਆ ਵਾ। ਪਰ ਇੱਥੇ ਸੰਗਤਾਂ ਕਿਵੇਂ ਉਚਾਰਨ ਕਰਦੀਆਂ ਨੇ? ਦੱਦਾ, ਰਾਰੇ ਨੂੰ ਸਿਹਾਰੀ, ਐੜੇ ਨੂੰ ਕੰਨਾ, ਦਰਿਆ। ਦਰਿਆ ਬਿਲਕੁਲ ਵੀ ਉਚਾਰਨ ਨਹੀਂ ਕਰਨਾ। ਇੱਥੇ ਦੱਦਾ, ਰਾਰੇ ਨੂੰ ਬਿਹਾਰੀ, ਐੜੇ ਨੂੰ ਕੰਨਾ, ਊੜੇ ਨੂੰ ਔਂਕੜ, ਦਰੀਆਓ ਲਿਖਿਆ ਹੋਇਆ ਵਾ, ਨਾ ਕਿ ਦਰਿਆ। ਅਸੀਂ ਆਮ ਪੰਜਾਬੀ ਦੇ ਵਿੱਚ ਦਰਿਆ ਬੋਲਦੇ ਹਾਂ, ਪਰ ਗੁਰਬਾਣੀ ਦੇ ਵਿੱਚ ਬੋਲਣਾ ਹੈ ਦਰੀਆਓ, ਦਰੀਆਓ ਬੋਲਣਾ ਹੈ। ਸੋ ਦਰਿਆ ਗਲਤ ਉਚਾਰਨ ਹੋਵੇਗਾ। ਅਗਰ ਸੰਗਤਾਂ ਨੂੰ ਇਹ ਬੋਲਣ ਦੇ ਵਿੱਚ ਦਿੱਕਤ ਆਉਂਦੀ ਹੈ ਤਾਂ ਸ਼ਬਦ ਨੂੰ ਦੋ ਹਿੱਸਿਆਂ ਦੇ ਵਿੱਚ ਵੰਡ ਲਿਆ ਕਰੋ। ਦੱਦਾ, ਰਾਰੇ ਨੂੰ ਬਿਹਾਰੀ ਦਰੀ, ਪਲੱਸ ਐੜੇ ਨੂੰ ਕੰਨਾ, ਊੜੇ ਨੂੰ ਔਂਕੜ, ਦਰੀਆਓ। ਦੱਦਾ, ਰਾਰੇ ਨੂੰ ਬਿਹਾਰੀ ਦਰੀ, ਐੜੇ ਨੂੰ ਕੰਨਾ, ਊੜੇ ਨੂੰ ਔਂਕੜ, ਦਰੀਆਓ ਹੀ ਬੋਲਣਾ ਹੈ, ਨਾ ਕਿ ਦਰਿਆ। ਦਰਿਆ ਗਲਤ ਉਚਾਰਨ ਹੋਵੇਗਾ। ਸੋ ਜੋ ਅਗਲਾ ਸ਼ਬਦ ਹੈ, ਸੱਸਾ ਰਾਰਾ ਸਰ, ਵਾਵਾ ਰਾਰਾ ਵਰ, ੜਾੜੇ ਨੂੰ ਦੁਲਾਵਾਂ ੜੈ, ਸਰ ਵਰੜੈ। ਸੋ ਅਗਲਾ ਜੋ ਸ਼ਬਦ ਹੈ, ਇਸ ਨੂੰ ਵੀ ਜ਼ਿਆਦਾਤਰ ਸੰਗਤਾਂ ਗਲਤ ਹੀ ਉਚਾਰਨ ਕਰਦੀਆਂ ਨੇ। ਸੱਸਾ ਰਾਰਾ ਸਰ, ਵਾਵਾ ਰਾਰਾ, ੜਾੜੇ ਨੂੰ ਦੁਲਾਵਾਂ, ਸਰ ਵਰੜੈ। ਇਸ ਦਾ ਕਿਵੇਂ ਉਚਾਰਨ ਕਰਨਾ ਹੈ? ਸੱਸਾ ਰਾਰਾ ਸਰ, ਵਾਵਾ ਰਾਰਾ ਵਰ, ੜਾੜੇ ਨੂੰ ਦੁਲਾਵਾਂ ੜੈ, ਸਰ ਵਰੜੈ। ਪਰ ਕਈ ਸੰਗਤਾਂ ਇਸ ਦਾ ਉਚਾਰਨ ਕਿਵੇਂ ਕਰ ਦਿੰਦੀਆਂ ਨੇ? ਸੱਸਾ ਰਾਰਾ ਸਰ, ਵਾਵਾ ਰਾੜਾ ਵੜ ੜੇ।
ਸੰਗਤਾਂ ਐਦਾਂ ਉਚਾਰਨ ਕਰ ਦਿੰਦੀਆਂ ਨੇ, ਸੱਸਾ ਰਾਰਾ ਸਰ ਵੜ ੜੇ, ਵੜੜੇ ਉਚਾਰਨ ਕਰ ਦਿੰਦੀਆਂ ਨੇ। ਸੋ ਸਰ ਵੜੜੇ ਗਲਤ ਉਚਾਰਨ ਹੈ। ਇੱਥੇ ਜੋ ਲਾਲ ਮਾਰਕਰ ਦੇ ਨਾਲ ਲਿਖਿਆ, ਇਹ ਗਲਤ ਉਚਾਰਨ ਹੈ। ਸਰ ਵੜੜੇ ਉਚਾਰਨ ਨਹੀਂ ਕਰਨਾ। ਇਹਦਾ ਜੋ ਉਚਾਰਨ ਅਗਰ ਮੁਸ਼ਕਲ ਉਚਾਰਨ ਲੱਗਦਾ ਹੈ ਤਾਂ ਇਸ ਸ਼ਬਦ ਨੂੰ ਵੀ ਅਸੀਂ ਦੋ ਹਿੱਸਿਆਂ ਦੇ ਵਿੱਚ ਵੰਡ ਲੈਣਾ ਹੈ। ਸੱਸਾ ਰਾਰਾ ਸਰ ਪਲੱਸ ਵਾਵਾ ਰਾਰਾ ਵਰ ੜੇ ੜਾ, ਸਰਵਰੜਾ। ਸੋ ਐਦਾਂ ਉਚਾਰਨ ਕਰਨਾ ਹੈ, ਸਰਵਰੜਾ। ਸੋ ਅਗਰ ਕੋਈ ਵੀ ਸ਼ਬਦ ਔਖਾ, ਵੱਡਾ ਸ਼ਬਦ ਔਖਾ ਲੱਗਦਾ ਹੈ ਤਾਂ ਉਸ ਨੂੰ ਦੋ ਹਿੱਸਿਆਂ ਦੇ ਵਿੱਚ ਵੰਡ ਕੇ, ਜਦੋਂ ਅਸੀਂ ਅਭਿਆਸ ਦੇ ਤੌਰ ਤੇ ਦੋ ਹਿੱਸਿਆਂ ਦੇ ਵਿੱਚ ਵੰਡ ਕੇ ਉਚਾਰਨ ਕਰਦੇ ਹਾਂ ਤਾਂ ਉਚਾਰਨ ਕਰਨ ਦੇ ਵਿੱਚ ਸੌਖਾ ਹੁੰਦਾ ਹੈ। ਬਾਅਦ ਵਿੱਚ ਇਸ ਸ਼ਬਦ ਨੂੰ ਇਕੱਠੇ ਹੀ ਉਚਾਰਨ ਕਰਨਾ ਹੈ, ਸਰਵਰੜਾ, ਨਾ ਕਿ ਸਰ ਬੜੜੇ, ਗਲਤ ਉਚਾਰਨ ਹੋਵੇਗਾ। ਸੱਸਾ ਰਾਰਾ ਸਰ, ਵਾਵਾ ਰਾਰਾ ਵਰ, ੜਾੜੇ ਨੂੰ ਦੁਲਾਵਾਂ ਅੜਾ, ਸਰਵਰੜਾ। ਸੋ ਅਗਲਾ ਜੋ ਸ਼ਬਦ ਹੈ, ਭੱਬਾ ਈੜੀ ਨੂੰ ਬਿਹਾਰੀ, ਲੱਲੇ ਨੂੰ ਲਾਵਾਂ ਲੇ, ਭਈਲੇ। ਸੋ ਇਸ ਦਾ ਵੀ ਸੰਗਤਾਂ ਕਈ ਉਚਾਰਨ ਕਰ ਦਿੰਦੀਆਂ ਨੇ। ਭਈਅਲੇ, ਭਈਅਲੇ ਕਰ ਦਿੰਦੀਆਂ ਨੇ। ਭਈਅਲੇ ਬਿਲਕੁਲ ਹੀ ਗਲਤ ਉਚਾਰਨ ਹੈ, ਭਈਅਲੇ ਉਚਾਰਨ ਨਹੀਂ ਕਰਨਾ। ਭੱਬਾ ਈੜੀ ਨੂੰ ਬਿਹਾਰੀ ਈ, ਭਈ, ਲੱਲੇ ਨੂੰ ਲਾਵਾਂ ਲੇ, ਭਈਲੇ, ਭਈਲੇ ਉਚਾਰਨ ਕਰਨਾ ਹੈ। ਨਾ ਕਿ ਭਈਅਲੇ, ਭਈਅਲੇ ਗਲਤ ਉਚਾਰਨ ਹੋਵੇਗਾ। ਐੜੇ ਦੇ ਨਾਲ ਉਚਾਰਨ ਨਹੀਂ ਕਰਨਾ, ਭਈਅਲੇ ਗਲਤ ਉਚਾਰਨ ਹੋਵੇਗਾ। ਭਈਲੇ ਹੀ ਉਚਾਰਨ ਕਰਨਾ ਹੈ, ਭਈਅਲੇ ਗਲਤ ਉਚਾਰਨ ਹੋਵੇਗਾ। ਉਚਾਰਨ ਕਰਨਾ ਹੈ ਭਈਲੇ, ਭਈਲੇ ਹੀ ਉਚਾਰਨ ਕਰਨਾ ਹੈ। ਤਿਤ ਸਰਵਰੜਾ ਭਈਲੇ ਨਿਵਾਸਾ, ਭਈਲੇ ਹੀ ਕਰਨਾ ਹੈ। ਅਗਲਾ ਜੋ ਸ਼ਬਦ ਹੈ, ਡੱਡੇ ਨੂੰ ਦੁਲੈਂਕੜ ਡੂ, ਬੱਬੇ ਨੂੰ ਬਿਹਾਰੀ ਬੀ, ਐੜਾ ਮੁਕਤਾ ਅ, ਲੱਲੇ ਨੂੰ ਲਾਵਾਂ ਲੇ, ਡੂਬੀਅਲੇ, ਡੂਬੀਅਲੇ ਹੀ ਉਚਾਰਨ ਕਰਨਾ ਹੈ। ਡੱਡੇ ਨੂੰ ਦੁਲੈਂਕੜ ਡੂ, ਬੱਬੇ ਨੂੰ ਬਿਹਾਰੀ ਬੀ, ਐੜਾ ਮੁਕਤਾ ਅ, ਲੱਲੇ ਨੂੰ ਲਾਵਾਂ ਲੇ, ਡੂਬੀਅਲੇ। ਸੋ ਸੰਗਤਾਂ ਕਈ ਇਸ ਦਾ ਉਚਾਰਨ ਜਿੱਥੇ ਡੱਡੇ ਨੂੰ ਦੁਲੈਂਕੜ ਲੱਗਿਆ ਹੈ ਉੱਥੇ ਔਂਕੜ ਦੇ ਨਾਲ ਉਚਾਰਨ ਕਰ ਦਿੰਦੀਆਂ ਨੇ, ਡੁੱਬੀਅਲੇ ਉਚਾਰਨ ਕਰ ਦਿੰਦੀਆਂ ਨੇ, ਜੋ ਕਿ ਬਿਲਕੁਲ ਹੀ ਗਲਤ ਉਚਾਰਨ ਹੈ। ਡੁੱਬੀਅਲੇ ਉਚਾਰਨ ਨਹੀਂ ਕਰਨਾ।
ਡੁੱਬੀਅਲੇ ਗਲਤ ਉਚਾਰਨ ਹੋਵੇਗਾ, ਔਂਕੜ ਦੇ ਨਾਲ ਉਚਾਰਨ ਨਹੀਂ ਕਰਨਾ। ਇੱਥੇ ਦੁਲੈਂਕੜ ਲੱਗੀ ਹੈ, ਡੱਡੇ ਨੂੰ ਦੁਲੈਂਕੜ, ਡੂ, ਡੂਬੀਅਲੇ, ਡੂਬੀਅਲੇ ਹੀ ਉਚਾਰਨ ਕਰਨਾ ਹੈ, ਨਾ ਕਿ ਡੁੱਬੀਅਲੇ ਉਚਾਰਨ। ਡੁੱਬੀਅਲੇ ਗਲਤ ਉਚਾਰਨ ਹੋਵੇਗਾ, ਡੂਬੀਅਲੇ ਉਚਾਰਨ ਕਰਨਾ ਹੈ। ਅਗਲਾ ਜੋ ਸ਼ਬਦ ਹੈ, ਦੱਦੇ ਨੂੰ ਲਾਵਾਂ ਦੇ, ਹਾਹੇ ਨੂੰ ਔਂਕੜ ਹੋ, ਰਾਰੇ ਨੂੰ ਬਿਹਾਰੀ ਰੀ, ਐੜੇ ਨੂੰ ਕੰਨਾ ਆ, ਦੇਹੁਰੀਆ ਉਚਾਰਨ ਕਰਨਾ ਹੈ। ਪਰ ਕਈ ਸੰਗਤਾਂ ਇਸ ਦਾ ਉਚਾਰਨ ਦੇਹੁਰੀਆ ਕਰ ਦਿੰਦੇ ਨੇ। ਦੇ ਨੂੰ ਪੈਣਾ ਬੋਲ ਦੇਣਗੇ, ਫਿਰ ਹੁਰੀਆ ਉਚਾਰਨ ਕਰ ਦੇਣਗੇ। ਸੋ ਐਦਾਂ ਵੀ ਗਲਤ ਉਚਾਰਨ ਹੈ। ਅਗਰ ਇਸ ਨੂੰ ਅਲੱਗ ਦੇ ਹੁਰੀਆ ਉਚਾਰਨ ਨਹੀਂ ਕਰਨਾ। ਅਗਰ ਅਸੀਂ ਦੇ ਪੈਣਾ ਬੋਲਾਂਗੇ, ਹੁਰੀਆ ਬਾਅਦ ਵਿੱਚ ਬੋਲਾਂਗੇ, ਤਾਂ ਇਸ ਦਾ ਉਚਾਰਨ ਗਲਤ ਹੀ ਉਚਾਰਨ ਹੋਵੇਗਾ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਦੱਦੇ ਨੂੰ ਲਾਵਾਂ ਦੇ, ਹਾਹੇ ਨੂੰ ਔਂਕੜ ਹੋ, ਰਾਰੇ ਨੂੰ ਬਿਹਾਰੀ ਰੀ, ਐੜੇ ਨੂੰ ਕੰਨਾ ਆ, ਦੇਹੁਰੀਆ ਉਚਾਰਨ ਕਰਨਾ, ਇਕੱਠਾ ਹੀ ਉਚਾਰਨ ਕਰਨਾ ਹੈ, ਦੇਹੁਰੀਆ ਉਚਾਰਨ ਨਹੀਂ ਕਰਨਾ। ਆਸਾ ਮਹੱਲਾ ਪੰਜਵਾਂ, ਭਈ ਪ੍ਰਾਪਤ ਮਾਨੁਖ ਦੇਹੁਰੀਆ ਉਚਾਰਨ ਕਰਨਾ ਹੈ। ਦੇਹੁਰੀਆ, ਦੇਹੁਰੀਆ ਉਚਾਰਨ ਕਰਨਾ ਹੈ, ਨਾ ਕਿ ਦੇਹੁਰੀਆ, ਗਲਤ ਉਚਾਰਨ ਹੋਵੇਗਾ। ਸੋ ਅਗਲਾ ਜੋ ਸ਼ਬਦ ਹੈ, ਕੱਕਾ ਹਾਹੇ ਨੂੰ ਸਿਹਾਰੀ ਕਹੈ, ਹਾਹੇ ਨੂੰ ਕਨੌੜਾ ਉੱਤੇ ਬਿੰਦੀ, ਕਹਿ ਹਉ ਹੀ ਉਚਾਰਨ ਕਰਨਾ ਹੈ। ਕੱਕਾ ਹਾਹੇ ਨੂੰ ਸਿਹਾਰੀ ਹੈ, ਹਾਹੇ ਨੂੰ ਕਨੌੜਾ ਉੱਤੇ ਬਿੰਦੀ ਹਉ, ਕਹਿ ਹਉ। ਇੱਕ ਵਾਰ ਫਿਰ ਤੇ ਸੰਗਤਾਂ ਨੂੰ ਦੱਸ ਦਈਏ, ਕੱਕਾ ਹਾਹੇ ਨੂੰ ਸਿਹਾਰੀ ਕਹਿ, ਹਾਹੇ ਨੂੰ ਕਨੌੜਾ ਉੱਤੇ ਬਿੰਦੀ ਹਉ, ਕਹਿ ਹਉ ਹੀ ਉਚਾਰਨ ਕਰਨਾ ਹੈ। ਪਰ ਇੱਥੇ ਸੰਗਤਾਂ ਕਿਵੇਂ ਉਚਾਰਨ ਕਰ ਦਿੰਦੀਆਂ ਨੇ? ਕਹਿਓ ਉਚਾਰਨ ਕਰ ਦਿੰਦੀਆਂ ਨੇ। ਕਹਿਓ ਉਚਾਰਨ ਬਿਲਕੁਲ ਹੀ ਗਲਤ ਉਚਾਰਨ ਹੋਵੇਗਾ। ਸੋ ਕਹਿਓ ਉਚਾਰਨ ਨਹੀਂ ਕਰਨਾ, ਕਹਿਓ ਗਲਤ ਉਚਾਰਨ ਹੈ। ਇਸ ਦਾ ਸ਼ੁੱਧ ਉਚਾਰਨ ਕਿਵੇਂ ਕਰਨਾ ਹੈ? ਕੱਕਾ ਮੁਕਤਾ ਕ, ਹਾਹੇ ਨੂੰ ਸਿਹਾਰੀ ਹੇ, ਕਹੇ, ਹਾਹੇ ਨੂੰ ਕਨੌੜਾ ਹਉ, ਉੱਤੇ ਬਿੰਦੀ ਹਉ, ਕਹੇ ਹਉ ਉਚਾਰਨ ਕਰਨਾ ਹੈ, ਨਾ ਕਿ ਕਹਿਓ। ਕਹਿਓ ਗਲਤ ਉਚਾਰਨ ਹੋਵੇਗਾ। ਅਗਲਾ ਜੋ ਸ਼ਬਦ ਹੈ ਨੇਤਰ ਤੁੰਗ। ਰਹਿਰਾਸ ਸਾਹਿਬ ਦੇ ਵਿੱਚ ਜਦੋਂ ਆਪਾਂ ਪੜ੍ਹਦੇ ਹਾਂ, ਤੱਤੇ ਨੂੰ ਟਿੱਪੀ ਵੀ ਲੱਗੀ ਹੈ ਤੇ ਤੱਤੇ ਦੇ ਪੈਰ 'ਚ ਔਂਕੜ ਵੀ ਹੈ, ਅੱਗੇ ਗੱਗਾ ਹੈ, ਤੁੰਗ। ਤੇ ਕਈ ਸੰਗਤਾਂ ਇਸ ਨੂੰ ਨੇਤਰ ਤੰਗ ਪੜ੍ਹ ਦਿੰਦੀਆਂ ਨੇ, ਤੰਗ, ਤੱਤੇ ਨੂੰ ਟਿੱਪੀ ਗੱਗਾ, ਤੰਗ ਵੀ ਗਲਤ ਹੈ। ਅਗਰ ਅਸੀਂ ਤੁੱਗ ਪੜਾਂਗੇ, ਤੁੱਗ ਵੀ ਗਲਤ ਹੀ ਉਚਾਰਨ ਹੋਵੇਗਾ। ਅਗਰ ਅਸੀਂ ਕੱਲਾ ਟਿੱਪੀ ਦੇ ਨਾਲ ਉਚਾਰਨ ਕਰਾਂਗੇ ਤਾਂ ਵੀ ਗਲਤ, ਤੰਗ ਬਣੇਗਾ, ਇਹ ਵੀ ਗਲਤ ਉਚਾਰਨ ਹੋਵੇਗਾ। ਅਗਰ ਅਸੀਂ ਬਿਨਾਂ ਟਿੱਪੀ ਤੋਂ ਕੱਲੇ ਔਂਕੜ ਦੇ ਨਾਲ ਹੀ ਉਚਾਰਨ ਕਰਦੇ ਹਾਂ, ਤੁੱਗ, ਤਾਂ ਤੁੱਗ ਬਣ ਗਿਆ, ਇਹ ਵੀ ਗਲਤ ਹੀ ਉਚਾਰਨ ਹੋਵੇਗਾ। ਤੰਗ ਅਤੇ ਤੁੱਗ ਗਲਤ ਉਚਾਰਨ ਹੈ। ਸੋ ਇਸ ਦਾ ਉਚਾਰਨ ਇਕੱਠੇ ਕਿਵੇਂ ਕਰਨਾ ਹੈ? ਤੱਤੇ ਨੂੰ ਔਂਕੜ ਤੋਂ ਉੱਤੇ ਟਿੱਪੀ, ਤੁੰਗ, ਤੁੰਗ ਬਣੇਗਾ, ਤੁੰਗ। ਤੁੰਗ ਉਚਾਰਨ ਕਰਨਾ ਹੈ, ਨਾ ਕਿ ਤੰਗ ਤੇ ਤੁੱਗ ਕਰਨਾ ਹੈ। ਸੋ ਇਸ ਦਾ ਉਚਾਰਨ ਤੁੰਗ ਕਰਨਾ ਹੈ, ਨਾ ਕਿ ਤੰਗ। ਬਿਨਾਂ ਔਂਕੜ ਤੋਂ ਕੱਲਾ ਇੱਕ ਟਿੱਪੀ ਨਾਲ ਉਚਾਰਨ ਕਰਾਂਗੇ ਤਾਂ ਤੰਗ ਬਣੇਗਾ। ਅਗਰ ਕੱਲਾ ਔਂਕੜ ਅਤੇ ਬਿਨਾਂ ਟਿੱਪੀ ਤੋਂ ਉਚਾਰਨ ਕਰਾਂਗੇ ਤਾਂ ਤੁੱਗ ਬਣੇਗਾ। ਇਹ ਸ਼ਬਦ ਜਿਹੜਾ ਹੈ, ਇਹ ਜਦੋਂ ਅਸੀਂ ਰਹਿਰਾਸ ਸਾਹਿਬ ਦੇ ਵਿੱਚ ਜੋ ਚੌਪਈ ਸਾਹਿਬ, ਸੰਪੂਰਨ ਚੌਪਈ ਸਾਹਿਬ ਪੜ੍ਹਦੇ ਹਾਂ, ਦੋਹਰਾ, ਨੇਤਰ ਤੁੰਗ ਕੇ ਚਰਨ ਧਰ, ਸਤੁਦਰਵ ਤੀਰ ਤਰੰਗ, ਸ੍ਰੀ ਭਗਵਤ ਪੂਰਨ ਕੀਓ ਰਘੁਬਰ ਕਥਾ ਪ੍ਰਸੰਗ, ਨੇਤਰ ਤੁੰਗ ਕੇ ਚਰਨ ਧਰ। ਸੋ ਉਸ ਦੇ ਵਿੱਚ ਇਹ ਸ਼ਬਦ ਆਉਂਦਾ ਹੈ, ਪੰਕਤੀ ਦੇ ਵਿੱਚ ਤੁੰਗ ਬੋਲਣਾ ਹੈ, ਤੱਤੇ ਨੂੰ ਔਂਕੜ ਉੱਤੇ ਟਿੱਪੀ, ਤੁੰਗ, ਤੁੰਗ ਸ਼ੁੱਧ ਉਚਾਰਨ ਹੈ। ਤੰਗ ਜਾਂ ਤੁੱਗ ਕਰਾਂਗੇ, ਗਲਤ ਉਚਾਰਨ ਹੋਵੇਗਾ। ਤੁੰਗ ਉਚਾਰਨ ਕਰਨਾ ਹੈ, ਤੱਤੇ ਨੂੰ ਔਂਕੜ ਤੋਂ ਉੱਤੇ ਟਿੱਪੀ, ਤੁੰਗ, ਤੁੰਗ ਕਰਨਾ ਹੈ। ਅਗਲਾ ਜੋ ਸ਼ਬਦ ਹੈ ਪੱਪਾ ਈੜੀ ਨੂੰ ਬਿਹਾਰੀ ਈ, ਊੜੇ ਨੂੰ ਹੋੜਾ ਓ, ਪਈਓ। ਪਰ ਕਈ ਸੰਗਤਾਂ ਇਸ ਦਾ ਉਚਾਰਨ ਕਰ ਦਿੰਦੀਆਂ ਨੇ ਪਇਓ। ਪੱਪਾ ਈੜੀ ਨੂੰ ਸਿਹਾਰੀ, ਊੜੇ ਨੂੰ ਔਂਕੜ ਲਗਾ ਦਿੰਦੀਆਂ ਨੇ, ਪਇਓ ਉਚਾਰਨ ਕਰ ਦਿੰਦੀਆਂ ਨੇ। ਜਦ ਕਿ ਇੱਥੇ ਪੱਪਾ ਈੜੀ ਨੂੰ ਬਿਹਾਰੀ ਲੱਗੀ ਹੈ, ਪਈ, ਊੜੇ ਨੂੰ ਮੂੰਹ ਖੁੱਲ੍ਹਾ ਹੈ, ਭਾਵ ਕਿ ਊੜੇ ਨੂੰ ਹੋੜਾ ਲੱਗਿਆ ਹੈ, ਪਈਓ ਉਚਾਰਨ ਕਰਨਾ ਹੈ, ਪਈਓ, ਨਾ ਕਿ ਪਇਓ। ਪਇਓ ਗਲਤ ਉਚਾਰਨ ਹੈ। ਸੋ ਇਸ ਦਾ ਉਚਾਰਨ ਪੱਪਾ ਈੜੀ ਨੂੰ ਬਿਹਾਰੀ, ਊੜੇ ਨੂੰ ਕੀ ਲੱਗਿਆ ਹੈ? ਹੋੜਾ। ਜਿੱਥੇ ਵੀ ਊੜੇ ਦਾ ਮੂੰਹ ਖੁੱਲ੍ਹਾ ਮਿਲੇ, ਉੱਥੇ ਊੜੇ ਦਾ ਹੋੜਾ ਲੱਗਿਆ ਹੋਏਗਾ, ਪਈਓ ਉਚਾਰਨ ਕਰਨਾ ਹੈ, ਨਾ ਕਿ ਪਇਓ। ਪਇਓ ਵੀ ਗਲਤ ਉਚਾਰਨ ਹੋਵੇਗਾ। ਈੜੀ ਨੂੰ ਸਿਹਾਰੀ ਦੇ ਨਾਲ ਬਿਲਕੁਲ ਵੀ ਉਚਾਰਨ ਨਹੀਂ ਕਰਨਾ। ਪਇਓ ਗਲਤ ਉਚਾਰਨ ਹੈ, ਪਈਓ ਉਚਾਰਨ ਕਰਨਾ ਹੈ। ਅਗਲਾ ਜੋ ਸ਼ਬਦ ਹੈ, ਪੱਪੇ ਨੂੰ ਔਂਕੜ, ਇੱਥੇ ਵੀ, ਸੌਰੀ, ਭੱਬੇ ਨੂੰ ਔਂਕੜ ਉੱਤੇ ਟਿੱਪੀ, ਚੱਚੇ ਨੂੰ ਦੁਲਾਮਾ, ਭੁੰਚੈ। ਇੱਥੇ ਵੀ ਭੱਬੇ ਨੂੰ ਔਂਕੜ ਤੇ ਉੱਪਰ ਟਿੱਪੀ ਲੱਗੀ ਹੋਈ ਹੈ ਤੇ ਚੱਚੇ ਨੂੰ ਦੁਲਾਮਾ ਲੱਗਿਆ ਹੈ, ਭੁੰਚੈ, ਭੁੰਚੈ ਉਚਾਰਨ ਕਰਨਾ ਹੈ। ਪਰ ਇੱਥੇ ਕਈ ਸੰਗਤਾਂ ਇਸ ਦਾ ਵੀ ਉਚਾਰਨ ਪੁੰਚੇ ਕਰ ਦਿੰਦੀਆਂ ਨੇ ਜਾਂ ਕਰਨਗੀਆਂ ਪੁੱਚੇ, ਬਿਨਾਂ ਟਿੱਪੀ ਤੋਂ ਵੀ ਉਚਾਰਨ ਗਲਤ ਹੈ। ਅਤੇ ਕਈ ਚੱਚੇ ਨੂੰ ਦੁਲਾਵਾਂ ਦੀ ਜਗ੍ਹਾ ਲਾਵਾਂ ਲਗਾ ਦਿੰਦੀਆਂ ਨੇ। ਭੁੰਚੈ ਉਚਾਰਨ ਕਰਨਾ, ਭਰ ਕੇ ਬੋਲਣਾ ਹੈ। ਭੱਬੇ ਨੂੰ ਔਂਕੜ ਉੱਤੇ ਟਿੱਪੀ, ਚੱਚੇ ਨੂੰ ਦੁਲਾਮਾ, ਭੁੰਚੈ, ਭੁੰਚੈ ਉਚਾਰਨ ਕਰਨਾ ਹੈ, ਨਾ ਕਿ ਪੁੰਚੇ ਜਾਂ ਪੁੱਚੇ ਉਚਾਰਨ ਨਹੀਂ ਕਰਨਾ। ਪੁੱਚੇ ਉਚਾਰਨ ਕਰਾਂਗੇ ਗਲਤ ਹੈ, ਜਾਂ ਪੁੰਚੇ ਚੱਚੇ ਨੂੰ ਲਾਵਾਂ ਦੇ ਨਾਲ ਉਚਾਰਨ ਕਰਾਂਗੇ, ਇਹ ਵੀ ਗਲਤ ਹੀ ਉਚਾਰਨ ਹੋਵੇਗਾ। ਸੋ ਭੱਬੇ ਨੂੰ ਔਂਕੜ ਉੱਤੇ ਟਿੱਪੀ, ਚੱਚੇ ਨੂੰ ਦੁਲਾਮਾ, ਭੁੰਚੈ, ਭੁੰਚੈ ਹੀ ਉਚਾਰਨ ਕਰਨਾ ਹੈ। ਇਹ ਵੀ ਮੁੰਦਾਵਣੀ ਮਹੱਲਾ ਪੰਜਵਾਂ ਜਦੋਂ ਅਸੀਂ ਪੜ੍ਹਦੇ ਹਾਂ, ਥਾਲ ਵਿੱਚ ਤਿੰਨ ਵਸਤੂ ਪਈਓ ਪੜ੍ਹਨਾ ਹੈ। ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਭਇਓ। ਅਗਲਾ ਜੋ ਸ਼ਬਦ ਆਉਂਦਾ ਹੈ ਉਹ ਹੈ ਅੰਮ੍ਰਿਤ ਨਾਮ ਠਾਕੁਰ ਕਾ ਪਇਓ। ਇੱਥੇ ਇਹ ਸ਼ਬਦ ਉਚਾਰਨ ਕਰਨਾ ਹੈ ਪਇਓ, ਪਰ ਇੱਥੇ ਵੀ ਔਂਕੜ ਨਹੀਂ ਲੱਗਿਆ, ਇੱਥੇ ਵੀ ਪਇਓ ਉਚਾਰਨ ਹੈ। ਪਰ ਸੰਗਤਾਂ ਨੂੰ ਦੱਸ ਦਈਏ, ਇੱਥੇ ਪਹਿਲੀ ਤੁਕ ਦੇ ਵਿੱਚ ਜੋ ਪਈਓ ਉਚਾਰਨ ਕਰਨਾ ਹੈ, ਅੰਮ੍ਰਿਤ ਨਾਮ ਥਾਲ ਵਿੱਚ ਤਿੰਨ ਵਸਤੂ ਪਈਓ ਉਚਾਰਨ ਕਰਨਾ ਹੈ। ਜੋ ਅਗਲੀ ਤੁਕ ਆਉਂਦੀ ਹੈ ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਉੱਥੇ ਪਇਓ, ਉੱਥੇ ਈੜੀ ਨੂੰ ਸਿਹਾਰੀ ਹੈ, ਪਰ ਪਹਿਲੀ ਤੁਕ ਦੇ ਵਿੱਚ ਹੀ ਇੱਥੇ ਈੜੀ ਨੂੰ ਬਿਹਾਰੀ ਲੱਗੀ ਹੈ। ਅਗਲੀ ਤੁਕ ਦੇ ਵਿੱਚ ਈੜੀ ਨੂੰ ਸਿਹਾਰੀ ਦੇ ਨਾਲ ਹੀ ਉਚਾਰਨ ਕਰਨਾ ਹੈ। ਅਗਲਾ ਜੋ ਸ਼ਬਦ ਹੈ ਭੁੰਚੈ, ਭੁੰਚੇ ਵੀ ਇਹ ਗੁਰਬਾਣੀ ਦੇ ਵਿੱਚ ਜੇ ਕੋ ਖਾਵੈ ਜੇ ਕੋ ਭੁੰਚੈ, ਜੇ ਕੋ ਖਾਵੈ ਜੇ ਕੋ ਭੁੰਚੈ ਹੀ ਉਚਾਰਨ ਕਰਨਾ ਹੈ। ਭੁੰਚੈ, ਨਾ ਕਿ ਪੁੱਚੇ, ਚੱਚੇ ਨੂੰ ਲਾਵਾਂ ਦੇ ਨਾਲ ਕਰਨਾ, ਨਾ ਹੀ ਪੁੱਚੇ, ਇਹ ਵੀ ਗਲਤ ਹੀ ਉਚਾਰਨ ਹੋਵੇਗਾ। ਸੋ ਅਗਲਾ ਜੋ ਸ਼ਬਦ ਹੈ ਮੰਮੇ ਨੂੰ ਦੁਲਾਵਾਂ ਮੈਂ, ਨੰਨੇ ਨੂੰ ਹੋੜਾ ਨੋ, ਮੈਨੋ, ਮੈਨੋ ਉਚਾਰਨ ਕਰਨਾ ਹੈ। ਪਰ ਇੱਥੇ ਕਈ ਸੰਗਤਾਂ ਇਸ ਦਾ ਕਿਵੇਂ ਉਚਾਰਨ ਕਰ ਦਿੰਦੀਆਂ ਨੇ, ਮੰਮੇ ਨੂੰ ਦੁਲਾਵਾਂ ਮੈਂ, ਨੰਨੇ ਨੂੰ ਦੁਲੈਂਕੜ ਉੱਤੇ ਟਿੱਪੀ, ਮੈਨੂੰ ਉਚਾਰਨ ਕਰ ਦਿੰਦੇ ਨੇ। ਮੈਨੂੰ ਉਚਾਰਨ ਗਲਤ ਹੈ। ਇੱਥੇ ਮੰਮੇ ਨੂੰ ਦੁਲਾਵਾਂ ਮੈਂ, ਨੰਨੇ ਨੂੰ ਹੋੜਾ ਨੋ ਹੀ ਉਚਾਰਨ ਕਰਨਾ ਹੈ। ਨੂੰ ਦੁਲਾਵਾਂ ਮੈਂ, ਨੰਨੇ ਨੂੰ ਹੋੜਾ ਨੋ, ਮੈਨੋ ਹੀ ਉਚਾਰਨ ਕਰਨਾ ਹੈ। ਸ਼ਲੋਕ ਮਹੱਲਾ ਪੰਜਵਾਂ। ਤੇਰਾ ਕੀਤਾ ਜਾਤੋ ਨਾਹੀ, ਮੈਨੋ ਜੋਗ ਕੀਤੋਈ। ਸੋ ਤੇਰਾ ਕੀਤਾ ਜਾਤੋ ਨਾਹੀ, ਮੈਨੋ ਉਚਾਰਨ ਕਰਨਾ ਹੈ। ਮੰਮੇ ਨੂੰ ਦੁਲਾਵਾਂ ਮੈਂ, ਨੰਨੇ ਨੂੰ ਹੋੜਾ ਨੋ, ਮੈਨੋ ਲਿਖਿਆ ਹੈ, ਨਾ ਕਿ ਮੈਨੂੰ। ਮੈਨੂੰ ਉਚਾਰਨ, ਮੰਮੇ ਨੂੰ ਦੁਲਾਵਾਂ, ਨੰਨੇ ਨੂੰ ਦੁਲੈਂਕੜ ਉੱਤੇ ਟਿੱਪੀ, ਮੰਮੇ ਨੂੰ ਦੁਲਾਵਾਂ, ਨੰਨੇ ਨੂੰ ਦੁਲੈਂਕੜ ਉੱਤੇ ਟਿੱਪੀ, ਮੈਨੂੰ ਉਚਾਰਨ ਨਹੀਂ ਕਰਨਾ, ਮੈਨੋ ਹੀ ਉਚਾਰਨ ਕਰਨਾ ਹੈ। ਇੱਥੇ ਮੰਮੇ ਨੂੰ ਦੁਲਾਵਾਂ, ਨੰਨੇ ਨੂੰ ਹੋੜਾ, ਮੈਨੋ ਹੀ ਲਿਖਿਆ ਹੈ ਗੁਰਬਾਣੀ ਦੇ ਵਿੱਚ। ਸੋ ਨੰਨੇ ਨੂੰ ਵੀ ਹੋੜਾ ਨੋ ਦੇ ਨਾਲ ਹੀ ਉਚਾਰਨ ਕਰਨਾ ਹੈ, ਨਾ ਕਿ ਆਪਣੇ ਕੋਲੋਂ ਨੰਨੇ ਨੂੰ ਦੁਲੈਂਕੜ ਉੱਤੇ ਟਿੱਪੀ ਮੈਨੂੰ, ਜਿਵੇਂ ਅਸੀਂ ਆਮ ਪੰਜਾਬੀ ਦੇ ਵਿੱਚ ਬੋਲਦੇ ਹਾਂ, ਉਹ ਬਿਲਕੁਲ ਐਦਾਂ ਉਚਾਰਨ ਨਹੀਂ ਕਰਨਾ। ਅਗਲਾ ਜੋ ਸ਼ਬਦ ਹੈ, ਐੜੇ ਨੂੰ ਕੰਨਾ ਆ, ਰਾਰੇ ਨੂੰ ਕੰਨਾ ਰਾ, ਧੱਦਾ ਨਾਣੇ ਨੂੰ ਕੰਨਾ ਨਾ, ਆਰਾਧਨਾ। ਆਰਾਧਨਾ ਹੀ ਉਚਾਰਨ ਕਰਨਾ ਹੈ। ਐੜੇ ਨੂੰ ਕੰਨਾ ਆ, ਰਾਰੇ ਨੂੰ ਕੰਨਾ ਰਾ, ਧੱਦਾ ਨਾਣੇ ਨੂੰ ਕੰਨਾ ਨਾ, ਆਰਾਧਨਾ। ਪਰ ਇੱਥੇ ਸੰਗਤਾਂ ਕੀ ਕਰਦੀਆਂ ਨੇ, ਇੱਥੇ ਐੜੇ ਨੂੰ ਜੋ ਕੰਨਾ ਹੈ ਉਸ ਨੂੰ ਮੁਕਤਾ ਬੋਲ ਦਿੰਦੀਆਂ ਨੇ, ਅਰਾਧਨਾ ਬੋਲ ਦਿੰਦੀਆਂ ਨੇ, ਜੋ ਕਿ ਗਲਤ ਉਚਾਰਨ ਹੈ। ਇੱਥੇ ਐੜਾ ਮੁਕਤਾ ਨਹੀਂ ਹੈ, ਇੱਥੇ ਐੜੇ ਨੂੰ ਕੰਨਾ ਲੱਗਿਆ ਹੈ, ਸੋ ਐੜੇ ਨੂੰ ਕੰਨੇ ਦੇ ਨਾਲ ਹੀ ਉਚਾਰਨ ਕਰਨਾ ਹੈ। ਐੜੇ ਨੂੰ ਕੰਨਾ ਆ, ਰਾਰਾ, ਰਾਰੇ ਨੂੰ ਕੰਨਾ ਰਾ, ਆ ਰਾ ਦਣਾ। ਸੋ ਐੜੇ ਨੂੰ ਕੰਨਾ ਆ ਹੀ ਉਚਾਰਨ ਕਰਨਾ ਹੈ, ਨਾ ਕਿ ਐੜਾ ਮੁਕਤਾ ਰੱਖਣਾ ਹੈ। ਸੰਗਤਾਂ ਜ਼ਿਆਦਾਤਰ ਅਰਾਧਨਾ ਬੋਲ ਦਿੰਦੇ ਨੇ, ਅਰਾਧਨਾ, ਪਰ ਇੱਥੇ ਆਰਾਧਨਾ ਬੋਲਣਾ ਹੈ। ਐੜੇ ਨੂੰ ਜੋ ਕੰਨਾ ਹੈ ਉਸ ਨੂੰ ਪੂਰਾ ਬੋਲਣਾ ਹੈ। ਸ਼ਲੋਕ ਮਹੱਲਾ ਪੰਜਵਾਂ, ਅੰਤਰ ਗੁਰ ਆਰਾਧਨਾ, ਅੰਤਰ ਗੁਰ ਆਰਾਧਨਾ ਬੋਲਣਾ ਹੈ, ਨਾ ਕਿ ਅੰਤਰ ਗੁਰ ਅਰਾਧਨਾ। ਅਰਾਧਨਾ ਐੜਾ ਮੁਕਤਾ ਬੋਲਾਂਗੇ ਤਾਂ ਗਲਤ ਉਚਾਰਨ ਹੋਵੇਗਾ।
ਅੰਤਰ ਗੁਰ ਆਰਾਧਨਾ ਹੀ ਉਚਾਰਨ ਕਰਨਾ ਹੈ। ਐੜੇ ਨੂੰ ਕੰਨਾ ਆ, ਰਾਰੇ ਨੂੰ ਕੰਨਾ ਰਾ, ਆਰਾਧਨਾ ਹੀ ਸ਼ੁੱਧ ਉਚਾਰਨ ਹੋਵੇਗਾ, ਅਰਾਧਨਾ ਗਲਤ। ਸੋ ਇਹ ਸਨ ਰਹਿਰਾਸ ਸਾਹਿਬ ਜੀ ਦੀ ਬਾਣੀ ਦੇ ਕੁਝ ਔਖੇ ਸ਼ਬਦ, ਜਿਨ੍ਹਾਂ ਨੂੰ ਆਮ ਸੰਗਤਾਂ, ਜਿਨ੍ਹਾਂ ਨੇ ਮੁਹਾਰਨੀ ਨਹੀਂ ਸਿੱਖੀ ਹੋਈ, ਗੁਰਬਾਣੀ ਦੀ ਸੰਥਿਆ ਨਹੀਂ ਲਈ ਹੋਈ, ਉਹ ਜ਼ਿਆਦਾਤਰ ਗਲਤ ਹੀ ਉਚਾਰਨ ਕਰਦੀਆਂ ਨੇ। ਆਓ ਇੱਕ ਵਾਰ ਫਿਰ ਤੋਂ ਨਿਗਾਹ ਮਾਰੀਏ। ਮੈਡਾ ਬੋਲਣਾ ਹੈ, ਮੰਮੇ ਨੂੰ ਦੁਲਾਮਾ ਮੈਂ, ਡੱਡੇ ਨੂੰ ਕੰਨਾ ਡਾ, ਮੈਡਾ, ਨਾ ਕਿ ਲਾਵਾਂ ਦੇ ਨਾਲ ਬੋਲਣਾ ਹੈ। ਮੰਮੇ ਲਾਵਾਂ ਮੇ, ਮੇਡਾ ਨਹੀਂ ਬੋਲਣਾ। ਦਰਿਆਓ ਬੋਲਣਾ ਹੈ, ਦੱਦਾ ਰਾਰੇ ਨੂੰ ਬਿਹਾਰੀ ਲੱਗੀ ਹੈ, ਦਰਿਆਓ, ਨਾ ਕਿ ਦਰਿਆ ਬੋਲਣਾ ਹੈ, ਦਰਿਆ ਗਲਤ ਉਚਾਰਨ ਹੋਵੇਗਾ, ਦਰਿਆਓ ਬੋਲਣਾ ਹੈ। ਇੱਥੇ ਅਲੱਗ-ਅਲੱਗ ਤਾਂ ਲਿਖਿਆ ਹੈ ਤਾਂ ਕਿ ਸੰਗਤਾਂ ਨੂੰ ਸਮਝ ਲੱਗ ਸਕੇ। ਅਗਲਾ ਜੋ ਸ਼ਬਦ ਹੈ ਸੱਸਾ ਰਾਰਾ ਵਾਵਾ ਰਾਰਾ ਸਰਵਰ ੜਾ, ਰਾੜੇ ਨੂੰ ਦੁਲਾਵਾਂ ੜਾ, ਸਰਵਰੜਾ ਬੋਲਣਾ ਹੈ, ਨਾ ਕਿ ਸਰ ਬੜੜੇ, ਗਲਤ ਉਚਾਰਨ ਹੋਵੇਗਾ ਬੜੜੇ। ਜ਼ਿਆਦਾਤਰ ਸੰਗਤਾਂ ਬੜੜੇ ਹੀ ਉਚਾਰਨ ਕਰਦੀਆਂ ਨੇ, ਦੋਵੇਂ ੜਾੜੇ ਉਚਾਰਨ ਕਰ ਦਿੰਦੀਆਂ ਨੇ, ਜੋ ਕਿ ਗਲਤ ਉਚਾਰਨ ਹੈ। ਸਰਵਰੜਾ ਉਚਾਰਨ ਕਰਨਾ ਹੈ। ਅਗਲਾ ਜੋ ਸ਼ਬਦ ਹੈ ਭਈਲੇ ਉਚਾਰਨ ਕਰਨਾ, ਨਾ ਕਿ ਭਈਅਲੇ। ਐੜੇ ਦੇ ਨਾਲ ਉਚਾਰਨ ਕਰਾਂਗੇ ਭਈਅਲੇ, ਤਾਂ ਗਲਤ ਉਚਾਰਨ ਹੋਵੇਗਾ। ਅਗਲਾ ਜੋ ਸ਼ਬਦ ਹੈ ਡੱਡੇ ਨੂੰ ਦੁਲੈਂਕੜ ਡੂ, ਬੱਬੇ ਨੂੰ ਬਿਹਾਰੀ ਬੀ, ਐੜਾ ਲੱਲੇ ਨੂੰ ਲਾਵਾਂ ਲੇ, ਡੂਬੀ ਵਾਲੇ ਉਚਾਰਨ ਕਰਨਾ, ਨਾ ਕਿ ਡੁੱਬੀ ਵਾਲੇ। ਅਗਲਾ ਜੋ ਸ਼ਬਦ ਹੈ ਦੱਦੇ ਲਾਵਾਂ ਦੇ, ਹਾਹੇ ਨੂੰ ਔਂਕੜ ਹੋ, ਰਾਰੇ ਨੂੰ ਬਿਹਾਰੀ ਰੀ, ਐੜੇ ਨੂੰ ਕੰਨਾ ਆ, ਦੇਹੁਰੀਆ ਉਚਾਰਨ ਕਰਨਾ ਹੈ, ਨਾ ਕਿ ਦੇ ਹੁਰੀਆ ਉਚਾਰਨ ਨਹੀਂ ਕਰਨਾ। ਦੱਦੇ ਲਾਵਾਂ ਦੇ ਹੁਰੀਆ, ਅਗਰ ਅਸੀਂ ਇਸ ਨੂੰ ਪਹਿਣਾ ਦੇ ਫਿਰ ਹੁਰੀਆ ਬੋਲਾਂਗੇ ਤਾਂ ਗਲਤ ਉਚਾਰਨ ਹੋਵੇਗਾ, ਇਸ ਨੂੰ ਇਕੱਠਾ ਹੀ ਉਚਾਰਨ ਕਰਨਾ ਹੈ। ਅਗਲਾ ਜੋ ਸ਼ਬਦ ਹੈ ਕੱਕਾ ਹਾਹੇ ਨੂੰ ਸਿਹਾਰੀ ਹੇ, ਹਾਹੇ ਨੂੰ ਕਨੌੜਾ ਹਉ, ਕਹੇ ਹਉ ਹੀ ਉਚਾਰਨ ਕਰਨਾ, ਭਰ ਕੇ ਬੋਲਣਾ ਹੈ, ਨਾ ਕਿ ਕਹਿਓ, ਕਹਿਓ ਗਲਤ ਉਚਾਰਨ ਹੋਵੇਗਾ। ਅਗਲਾ ਜੋ ਸ਼ਬਦ ਹੈ ਤੱਤੇ ਨੂੰ ਔਂਕੜ ਉੱਤੇ ਟਿੱਪੀ, ਗੱਗਾ ਤੁੰਗ ਬੋਲਣਾ ਹੈ, ਦੋਨੇ ਮਾਤਰਾਵਾਂ ਦਾ ਉਚਾਰਨ ਹੋਵੇਗਾ, ਤੁੰਗ ਬੋਲਣਾ ਹੈ, ਨਾ ਕਿ ਤੰਗ ਜਾਂ ਤੁਗ, ਗਲਤ ਉਚਾਰਨ ਹੋਵੇਗਾ। ਅਗਲਾ ਜੋ ਸ਼ਬਦ ਹੈ ਪਈਓ ਬੋਲਣਾ ਹੈ, ਪਈਓ, ਪਹਿਲੀ ਤੁਕ ਦੇ ਵਿੱਚ ਪਈਓ ਆਵੇਗਾ, ਅਗਲੀ ਤੁਕ ਦੇ ਵਿੱਚ ਪਇਓ ਆਵੇਗਾ, ਇੱਥੇ ਸੰਗਤਾਂ ਨੇ ਜ਼ਰੂਰ ਧਿਆਨ ਰੱਖਣਾ ਹੈ। ਅਗਲਾ ਜੋ ਸ਼ਬਦ ਹੈ ਭੁੰਚੈ, ਭੁੰਚੈ ਉਚਾਰਨ ਕਰਨਾ, ਭਰ ਕੇ ਬੋਲਣਾ, ਇਸ ਨੂੰ ਵੀ ਚੱਚੇ ਨੂੰ ਦੁਲਾਵਾਂ ਚੈ, ਭੁੰਚੈ ਬੋਲਣਾ ਹੈ, ਨਾ ਕਿ ਪੁੰਚੇ, ਚੱਚੇ ਨੂੰ ਲਾਵਾਂ ਦੇ ਨਾਲ ਉਚਾਰਨ ਕਰਨਾ, ਗਲਤ ਉਚਾਰਨ ਹੋਵੇਗਾ।
ਅਗਲਾ ਜੋ ਸ਼ਬਦ ਹੈ, ਮੰਮੇ ਨੂੰ ਦੁਲਾਮਾ ਮੈਂ, ਨੰਨੇ ਨੂੰ ਹੋੜਾ ਨੋ, ਮੈਨੋ ਉਚਾਰਨ ਕਰਨਾ, ਨਾ ਕਿ ਮੈਨੂੰ, ਮੈਨੂੰ ਗਲਤ ਉਚਾਰਨ ਹੋਵੇਗਾ। ਅਗਲਾ ਜੋ ਸ਼ਬਦ ਹੈ, ਐੜੇ ਨੂੰ ਕੰਨਾ ਲੱਗਿਆ ਹੈ, ਆਰਾਧਨਾ ਬੋਲਣਾ ਹੈ, ਨਾ ਕਿ ਅਰਾਧਨਾ। ਅਰਾਧਨਾ ਐੜਾ ਮੁਕਤੇ ਨਾਲ ਕਰਾਂਗੇ ਤਾਂ ਗਲਤ ਉਚਾਰਨ ਹੋਵੇਗਾ। ਸੋ ਇਹ ਸੀ ਰਹਿਰਾਸ ਸਾਹਿਬ ਜੀ ਦੀ ਬਾਣੀ ਦੇ ਔਖੇ ਸ਼ਬਦਾਂ ਦਾ ਸ਼ੁੱਧ ਉਚਾਰਨ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।